ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਸਰਕਾਰੀ ਨੌਕਰੀ। ਕਹਾਣੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਓਏ, ਤੂੰ ਅੱਜ ਫੇਰ ਨਹੀਂ ਸਕੂਲ ਗਿਆ? ਪਾਪਾ, ਮੇਰਾ ਸਿਰ ਦੁਖਦਾ ਸੀ। ਮੈਂ ਕਈ ਦਿਨਾਂ ਤੋਂ ਦੇਖ ਰਿਹਾ, ਤੂੰ ਬਹਾਨੇਬਾਜ਼ੀਆਂ ਕਰਕੇ ਛੁੱਟੀਆਂ ਕਰੀ ਰੱਖਦੈਂ। ਤੇਰੀ 10ਵੀਂ ਦੀ ਪੜ੍ਹਾਈ ਹੈ, ਪਰ ਮੈਨੂੰ ਤੇਰੇ ਲੱਛਣ ਠੀਕ ਨਹੀਂ ਜਾਪਦੇ। ਪਾਪਾ, ਤੂੰ ਕੀ ਮੇਰੀ ਪੜ੍ਹਾਈ ਦੇ ਮਗਰ ਪਿਆ ਰਹਿਨਾ ਏਂ? ਕੀ ਖੱਟਣਾ ਪੜ੍ਹ ਕੇ, ਘੁੰਮ ਫਿਰ ਕੇ? ਆਪਾਂ ਕੰਮ ਤਾਂ ਢਾਬੇ ਦਾ ਹੀ ਕਰਨਾ। ਕਾਕਾ, ਮੈਂ ਦਿਨ ਰਾਤ ਕੰਮ ਕਰਕੇ ਇਹ ਢਾਬਾ ਖੜ੍ਹਾ ਕੀਤਾ। ਇਹ ਕੰਮ ਬੜਾ ਔਖਾ ਪੁੱਤ, ਦੌੜ ਦੌੜ ਕੇ ਲੱਕ ਕੁੱਬਾ ਹੋ ਜਾਂਦਾ। ਤੂੰ ਪੜ੍ਹ ਜਾਵੇਂਗਾ, ਸ਼ਾਹੀ ਠਾਠ ਵਾਲੀ ਸਰਕਾਰੀ ਨੌਕਰੀ ਕਰੀਂ। ਪਾਪਾ, ਮੇਰਾ ਨਹੀਂ ਪੜ੍ਹਨ ਨੂੰ ਜੀਅ ਕਰਦਾ, ਮੈਂ ਇੱਥੇ ਤੇਰੇ ਨਾਲ ਹੱਥ ਵਟਾਇਆ ਕਰੂੰ। ਕਾਕਾ, ਅੱਜ ਕੱਲ੍ਹ ਪੜ੍ਹਾਈ ਦਾ ਜ਼ਮਾਨਾ ਹੈ, ਪੜ੍ਹਨ ਨਾਲ ਭਵਿੱਖ ਵਧੀਆ ਬਣਦਾ, ਨਹੀਂ ਤਾਂ ਬੰਦਾ ਸਾਰੀ ਉਮਰ ਕੰਮ-ਕਾਰ ਕਰ ਕਰਕੇ ਗਧਾ ਬਣ ਕੇ ਰਹਿ ਜਾਂਦਾ। ਉਹ ਦੇਖ, ਤੇਰੇ ਹਾਣ ਦਾ ਭਈਆ ਜੂਠੇ ਭਾਂਡਿਆਂ ਦਾ ਭੰਡਾਰ ਮਾਂਜਣ ਡਿਆ ਏ। ਮਾੜੇ ਭਵਿੱਖ ਵਾਲਿਆਂ ਦਾ ਇਹੀ ਹਾਲ ਹੁੰਦਾ। ਜੇ ਤੂੰ ਨਾ ਪੜ੍ਹਿਆ ਤਾਂ ਐਵੇਂ ਪੁੱਤ ਭਾਂਡੇ ਮਜਾਊਂ ਤੇਰੇ ਕੋਲੋਂ ਵੀ, ਵੇਖ ਲਈਂ। ਚੰਗਾ ਪਾਪਾ, ਮੈਂ ਤਾਂ ਸਕੂਲੇ ਹੀ ਜਾਣਾ। ਉਸੇ ਵੇਲੇ ਰਾਮੂ ਭਈਆ ਭਾਂਡੇ ਛੱਡ ਕੇ ਲਾਗੇ ਹੁੰਦਾ ਬੋਲਿਆ, "ਸੇਠ ਜੀ, ਭਾਂਡੇ ਮਾਂਜਣਾ ਬੁਰੀ ਬਾਤ ਹੋਤਾ? ਆਪ ਭਵਿੱਖ ਕੇ ਬਾਰੇ ਮੇਂ ਆਪਣੇ ਮੁੰਡੇ ਕੋ ਕਹਿ ਰਹੇ ਥੇ ਜੇ ਭਵਿੱਖ ਭਲਾ ਕੀ ਬਲਾ ਹੁੰਦੀ? ਤੁਹਾਡਾ ਮੁੰਡਾ ਭਵਿੱਖ ਵਾਲੀ ਗੱਲ ਸੁਣ ਕੇ ਡਰ ਗਿਆ ਔਰ ਝੱਟ ਹੀ ਮੰਨ ਗਿਆ। ਜ਼ਿੰਦਗੀ ਮੇਂ ਇਹ ਬਹੁਤ ਜ਼ਰੂਰੀ ਚੀਜ਼ ਹੋਤੀ ਹੈ ਬਾਬੂ ਜੀ। ਓਏ, ਤੂੰ ਭਵਿੱਖ ਤੋਂ ਕੀ ਲੈਣਾ? ਭਵਿੱਖ ਬੜੀ ਬੁਰੀ ਚੀਜ਼ ਹੁੰਦੀ ਏ। ਤਾਂ ਹੀ ਤਾਂ ਮੁੰਡਾ ਸੁਣ ਕੇ ਭੱਜ ਗਿਆ। ਓਏ, ਤੇਰਾ ਤਾਂ ਭਵਿੱਖ ਬਣਿਆ ਪਿਆ ਏ, ਕੰਮ ਤੇ ਲੱਗਾ ਹੋਇਆ। ਮੁੰਡਾ ਤਾਂ ਵਿਹਲਾ ਫਿਰਦਾ ਸੀ, ਉਹਨੂੰ ਡਰਾਵਾ ਦਿੱਤਾ ਮੈਂ ਭਵਿੱਖ ਦਾ। ਓਏ, ਇਹ ਵੱਡੀਆਂ ਵੱਡੀਆਂ ਗੱਲਾਂ ਤੇਰੀ ਸਮਝ 'ਚ ਆਉਣ ਵਾਲੀਆਂ ਨਹੀਂ, ਤੂੰ ਨਾ ਹੀ ਪੈ ਇਸ ਝੰਜਟ 'ਚ। ਓਏ, ਭਵਿੱਖ ਬਣਾਉਣਾ ਫਾਲਤੂ ਬੰਦਿਆਂ ਦਾ ਕੰਮ ਐ, ਜਿਵੇਂ ਕਹਿ ਲਵੋ ਵਾਧੂ ਦਾ ਝੰਜਟ ਮੁੱਲ ਲੈਣਾ। ਤੂੰ ਚੱਲ ਕੰਮ ਕਰ। ਅੱਛਾ ਅੱਛਾ, ਤੋ ਇਸਕਾ ਮਤਲਬ ਹੈ ਮੁਝੇ ਭਵਿੱਖ ਕੇ ਫਾਲਤੂ ਝੰਜਟ ਮੇਂ ਨਹੀਂ ਪੜਨਾ ਚਾਹੀਏ। ਇੰਨਾ ਕਹਿੰਦਿਆਂ ਉਹ ਫਿਰ ਭਾਂਡੇ ਮਾਂਜਣ ਲੱਗ ਪਿਆ ਤੇ ਢਾਬਾ ਮਾਲਕ ਉਸ ਵੱਲ ਵੇਖ ਕੇ ਮਨੋ-ਮਨ ਮੁਸਕਰਾਇਆ, ਸਾਲਾ ਭਵਿੱਖ ਦਾ। Thank you. Please subscribe my channel for more videos. Please like and share.